ਇਹ ਦੇਖੋ, ਇਹ ਟ੍ਰਿਮਰ ਹੈ, ਡੇਢ ਡੇਢ ਸੌ ਰੁਪਏ ਦਾ ਟ੍ਰਿਮਰ ਹੈ।
ਓਕੇ ਵੀਰੇ।
ਠੀਕ ਹੈ ਜੀ, ਤੁਸੀਂ ਬਾਜ਼ਾਰੋਂ ਪੰਜ ਸੱਤ ਸੌ ਰੁਪਏ ਦਾ ਲੈਂਦੇ ਹੋ, ਕਿੰਨੇ ਦਾ ਪੈਣਾ ਤੁਹਾਨੂੰ? ਡੇਢ ਸੌ ਰੁਪਏ ਦਾ ਟ੍ਰਿਮਰ।
ਉਹ
ਹੈਲੋ, ਇਹਦੇ ਵਿੱਚ A to Z ਸਾਰਾ ਕੁਝ ਹੈਗਾ ਜੀ। ਆਹ ਦੇਖੋ,
ਇੱਕ ਸੌ ਵਾਲਾ ਹੋਰ ਆ?
ਉਹ ਸੌ ਵਾਲਾ ਹੋਰ ਆ, ਚਿੱਟੇ ਰੰਗ ਦੀ ਡੱਬੀ ਹੈ। ਇਹ ਦੇਖੋ, ਕਿੰਨੇ ਦਾ ਪੈਣਾ? ਡੇਢ ਸੌ ਰੁਪਏ ਦਾ। ਇਹ ਸ਼ਰੀਕ ਆਇਆ ਦਾ ਬ੍ਰਾਈਟਨਿੰਗ ਫੇਸ ਵਾਸ਼ ਹੈ।
ਹਾਂਜੀ।
ਫਰੈਸ਼ ਰੇਟ ਦਾ ਮਾਲ ਹੈ। ਐਮ ਆਰ ਪੀ ਚੈੱਕ ਕਰੋ, ਡੇਢ ਸੌ ਰੁਪਏ ਐਮ ਆਰ ਪੀ ਹੈ।
ਹਾਂ।
ਕਿੰਨੇ ਦਾ ਪੈਣਾ ਤੁਹਾਨੂੰ? ਪੰਦਰਾਂ ਰੁਪਏ ਦਾ। ਚੱਕੋ, ਕੰਪਨੀ ਦੀ ਬਿਊਟੀ ਪੀਪਲ ਦਾ ਮਾਲ ਹੈ, ਦੋ ਸੌ ਰੁਪਏ ਐਮ ਆਰ ਪੀ, ਕਿੰਨੇ ਦੀ ਪੈਣੀ ਹੈ? ਪੈਂਤੀ ਰੁਪਏ ਦੀ।
ਪੈਂਤੀ ਰੁਪਏ।
ਇਹ ਲਿਪਸਟਿਕ ਹੈ, ਦੋ ਸੌ ਐਮ ਆਰ ਪੀ, ਕਿੰਨੇ ਦੀ ਪੈਣੀ? ਤੀਹ ਰੁਪਏ ਦੀ। ਅਰੋਮਾ ਕੰਪਨੀ ਦਾ ਫੇਸ਼ੀਅਲ ਹੈ, ਸਾਢੇ ਪੰਜ ਸੌ ਰੁਪਏ ਐਮ ਆਰ ਪੀ ਹੈ, ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ।
ਸਿਰਫ।
ਸਿਰਫ ਸਾਰਾ ਨਵਾਂ ਸਟਾਕ ਆਇਆ ਹੁਣ ਕਰਵਾਏ, ਸਾਰੇ ਤਿਆਰ ਹੈਗੇ ਆ। ਚੀਜ਼ ਦੀ ਲੁੱਕ ਦੇਖੋ, ਕੰਪਨੀ ਦਾ ਮਾਲ ਹੋਏਗਾ। ਰੈੱਡ, ਮੈਰੂਨ ਸਾਰੇ ਕਲਰ ਮਿਲਣਗੇ।
ਕਿੰਨੇ ਦਾ ਇਹ?
ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ ਪੀਸ।
ਪੈਸੇ ਕਿੰਨੇ ਦਾ?
ਔਰ ਐਮ ਆਰ ਪੀ ਚੈੱਕ ਕਰੋ, ਦੋ ਸੌ ਪਚਾਸੀ ਰੁਪਏ ਪਰ ਪੀਸ ਤੇ ਐਮ ਆਰ ਪੀ ਹੈ। ਦੇਖੋ, ਇਹ ਨਿਊਟਰੀ ਗਲੋ ਦਾ ਫੇਸ਼ੀਅਲ ਹੈ। ਦੇਖੋ, ਇੱਕ ਫੇਸ਼ੀਅਲ ਹੈ, ਦਸ ਸਟੈਪ ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? ਡੇਢ ਸੌ ਰੁਪਏ ਦਾ।
ਪੈਸੇ ਕਿੰਨੇ ਦਾ?
ਡੇਢ ਸੌ, ਤਿੰਨ ਸੌ ਰੁਪਏ ਦਾ ਸੇਲ ਕਰ ਦੋ। ਇਹ V L C C ਦਾ ਫੇਸ਼ੀਅਲ ਹੈ ਜੀ।
ਹਾਂਜੀ।
ਠੀਕ ਹੈ ਜੀ, ਪਾਊਚ ਕਿੱਟ ਹੈ, ਪੰਜਾਹ ਪਰਸੈਂਟ ਲੈਸ, ਐਮ ਆਰ ਪੀ ਤੋਂ ਹਾਫ ਰੇਟ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਫੀਲਡ ਗੰਜ ਸਾਗਰ ਕੋਲੇ, ਹੋਰ ਸਮਾਨ ਆਇਆ ਨਵਾਂ। ਸਾਰਾ ਸਮਾਨ ਕੰਪਨੀ ਦਾ ਹੋਊਗਾ, ਤੁਸੀਂ ਰੇਟ ਸੁਣ ਕੇ ਵੀ ਹੈਰਾਨ ਰਹਿ ਜਾਓਗੇ। ਤੇ ਆਜੋ, ਤੁਹਾਨੂੰ ਮਿਲਾਉਣਾ ਬਾਈ ਨੂੰ ਤੇ ਦਿਖਾਉਣਾ ਇਕੱਲੀ ਇਕੱਲੀ ਚੀਜ਼। ਵੀਡੀਓ ਨਾਲ ਬਣੇ ਰਹੋ, ਆਜੋ ਜੀ। ਹਾਂਜੀ ਸਾਗਰ ਜੀ, ਕਿੱਦਾਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਫੇਰ ਦਿਖਾਉਂਦੇ ਆ ਤੁਹਾਨੂੰ ਘੈਂਟ ਦੀਆਂ ਚੀਜ਼ਾਂ।
ਕੀ ਦਿਖਾਓਗੇ ਫਿਰ ਅੱਜ? ਚਲੋ, ਘੈਂਟ ਘੈਂਟ ਇਕੱਠ ਦੇ ਲਓ ਬਾਈ ਦਾ, ਕਿੰਨਾ ਬਹੁਤ ਭੀੜ ਆ। ਐਂ ਲੱਗਿਆ ਰਹਿੰਦਾ ਮੇਲਾ ਸਾਗਰ ਦੇ।
ਇਹ ਦੇਖੋ, ਇਹ ਸਟਾਰਟਿੰਗ ਹੈ। ਆ ਦੇ ਲੋ ਭਰਾ ਦਾ ਡਾਈ ਨਹਾਤਾ ਵੀ ਨਹੀਂ ਹੈਗਾ। ਚੱਕੋ, ਕੰਪਨੀ ਦੀ ਬਿਊਟੀ ਪੀਪਲ ਦਾ ਮਾਲ ਹੈ, ਦੋ ਸੌ ਰੁਪਏ ਐਮ ਆਰ ਪੀ, ਕਿੰਨੇ ਦੀ ਪੈਣੀ ਹੈ? ਪੈਂਤੀ ਰੁਪਏ ਦੀ।
ਪੈਂਤੀ ਰੁਪਏ ਦੀ।
ਹੈ ਗੱਲਬਾਤ?
ਹਾਂ, ਤੇਰੀ ਤਾਂ ਗੱਲਬਾਤ ਹੈਗੀ ਬਹੁਤ ਆ।
ਆਇਓ ਵੀਰੇ, ਮੇਰੀ ਕਿੱਥੇ ਗੱਲਬਾਤ ਹੈ।
ਰੱਖ ਲਈ ਹੁਣੀ ਮੈਂ।
ਇਹ ਦੇਖੋ,
ਮਾੜਾ ਜਿਹਾ ਇੱਧਰ ਨੂੰ।
ਇਹ ਲਿਪਸਟਿਕ ਹੈ, ਦੋ ਸੌ ਐਮ ਆਰ ਪੀ, ਕਿੰਨੇ ਦੀ ਪੈਣੀ? ਤੀਹ ਰੁਪਏ ਦੀ।
ਓਕੇ, ਦੋ ਸੌ ਐਮ ਆਰ ਪੀ, ਤੀਹ ਰੁਪਏ ਦੀ।
ਠੀਕ ਹੈ ਜੀ, ਤੀਹ ਰੁਪਏ ਸਿਰਫ।
ਓਕੇ।
ਸਹੀ ਹੈ, ਆਓ ਅੱਗੇ ਤੁਹਾਨੂੰ ਚੀਜ਼ਾਂ ਦਿਖਾਉਂਦੇ।
ਹਾਂਜੀ, ਚਲੋ
ਹਨਾ ਲੈਣਾ।
ਇਹ ਦੇਖੋ, ਢੇਰ ਲੱਗਾ ਪਿਆ ਭਾਜੀ।
ਦੇਖਿਓ ਵੀਰੇ ਮਾੜਾ ਜਿਹਾ।
ਹੈਂ?
ਆ ਫੇਸ਼ੀਅਲ ਕਿੱਟਾਂ ਵਗੈਰਾ ਪੰਜਾਹ ਪੰਜਾਹ ਰੁਪਏ, ਠੀਕ ਹੈ ਜੀ।
ਕਾਹਦੀ, ਕਿਹੜੀ ਕੰਪਨੀ ਦੀ ਹੈ ਇਹ?
ਅਰੋਮਾ ਕੰਪਨੀ ਦਾ ਫੇਸ਼ੀਅਲ ਹੈ, ਸਾਢੇ ਪੰਜ ਸੌ ਰੁਪਏ ਐਮ ਆਰ ਪੀ ਹੈ। ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ, ਸਿਰਫ ਪੰਜਾਹ ਰੁਪਏ ਦਾ।
ਸਿਰਫ? ਅੱਜ ਨਵੀਆਂ ਆਈਟਮਾਂ ਦਿਖਾਈ ਸਾਰੀਆਂ।
ਇਹ ਦੇਖੋ, ਸਾਰੇ ਢੇਰ ਲੱਗੇ ਪਏ ਨਾ ਥੱਲੇ, ਟਾਂਗਾਂ ਲੱਗੀਆਂ ਸਾਰੀਆਂ ਲਿਪਸਟਿਕਾਂ ਭਾਜੀ।
ਹਾਂ
ਆਹ ਦੇਖੋ।
ਹਾਂ, ਇਹ ਤਾਂ ਪਹਿਲਾਂ ਵੀ ਆਪਾਂ ਦਿਖਾ ਦੀਆਂ ਬਹੁਤ।
ਨਹੀਂ ਨਹੀਂ, ਇਹ ਸਾਰਾ ਨਵਾਂ ਸਟਾਕ ਆਇਆ ਭਾਜੀ,
ਰੂਮ ਸਪਰੇ ਉਹ ਪਿੰਕ ਵਾਲਾ ਪਿਆ।
ਇਹ ਸਾਰਾ ਨਵਾਂ ਸਟਾਕ ਆਇਆ ਹੁਣ ਕਰਵਾਏ, ਸਾਰੇ ਤਿਆਰ ਹੈਗੇ ਆ, ਹਨਾ। ਆਹ ਦੇਖੋ, ਚੀਜ਼ ਦੀ ਲੁੱਕ ਦੇਖੋ, ਕੰਪਨੀ ਦਾ ਮਾਲ ਹੋਏਗਾ, ਚੌਵੀ ਆਵਰ ਐਡ ਹੈ। ਦੇਖੋ, ਰੈੱਡ, ਮੈਰੂਨ ਸਾਰੇ ਕਲਰ ਮਿਲਣਗੇ।
ਕਿੰਨੇ ਦਾ ਇਹ?
ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ ਪੀਸ।
ਪੈਸੇ ਕਿੰਨੇ ਦਾ?
ਔਰ ਐਮ ਆਰ ਪੀ ਚੈੱਕ ਕਰੋ, ਦੋ ਸੌ ਪਚਾਸੀ ਰੁਪਏ ਪਰ ਪੀਸ ਤੇ ਐਮ ਆਰ ਪੀ ਹੈ। ਫਰੈਸ਼ ਰੇਟ ਦਾ ਮਾਲ, ਪੰਜਾਹ ਰੁਪਏ ਦਾ ਪੀਸ, ਠੀਕ ਹੈ ਜੀ।
ਤੁਹਾਨੂੰ ਓਕੇ।
ਇਹ ਦੇਖੋ, ਇਹ ਨਿਊਟਰੀ ਗਲੋ ਦਾ ਫੇਸ਼ੀਅਲ ਹੈ, ਦਸ ਸਟੈਪ ਹੋਏਗਾ।
ਹਾਂਜੀ।
ਇਹ ਦੇਖੋ, ਇੱਕ ਫੇਸ਼ੀਅਲ ਹੈ, ਦਸ ਸਟੈਪ ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? ਡੇਢ ਸੌ ਰੁਪਏ ਦਾ।
ਪੈਸੇ ਕਿੰਨੇ ਦਾ?
ਡੇਢ ਸੌ, ਤਿੰਨ ਸੌ ਰੁਪਏ ਦਾ ਸੇਲ ਕਰ ਦੋ, ਡਬਲ ਕਰ ਦੋ।
ਡਬਲ ਆ ਪੈਸੇ, ਤਿੰਨ ਸੌ ਦਾ।
ਐਮ ਆਰ ਪੀ ਦੇਖਣ ਦੀ ਲੋੜ ਹੀ ਨਹੀਂ।
ਓਕੇ।
ਸਹੀ ਹੈ। ਇਹ ਦੇਖੋ, ਆਇਓ, ਆ V L C C ਦਾ ਫੇਸ਼ੀਅਲ ਹੈ ਜੀ, ਠੀਕ ਹੈ ਜੀ।
ਹਾਂਜੀ।
ਪਾਊਚ ਕਿੱਟ ਹੈ, ਪੰਜਾਹ ਪਰਸੈਂਟ ਲੈਸ, ਐਮ ਆਰ ਪੀ ਤੋਂ ਹਾਫ ਰੇਟ ਹੈ।
ਓਕੇ ਵੀਰੇ।
ਓਕੇ ਹੋ ਗਿਆ। ਇਹ ਦੇਖੋ, ਇਹ ਸ਼ਰੀਕ ਆਇਆ ਦਾ ਬ੍ਰਾਈਟਨਿੰਗ ਫੇਸ ਵਾਸ਼ ਹੈ, ਫਰੈਸ਼ ਰੇਟ ਦਾ ਮਾਲ ਹੈ।
ਹਾਂਜੀ।
ਐਮ ਆਰ ਪੀ ਚੈੱਕ ਕਰੋ, ਡੇਢ ਸੌ ਰੁਪਏ ਐਮ ਆਰ ਪੀ ਹੈ।
ਹਾਂ।
ਕਿੰਨੇ ਦਾ ਪੈਣਾ ਤੁਹਾਨੂੰ? ਪੰਦਰਾਂ ਰੁਪਏ ਦਾ, ਠੀਕ ਹੈ ਜੀ।
ਬੱਲੇ ਬਈ।
ਇਹ ਸਾਰੇ ਫੇਸ ਵਾਸ਼ ਲੱਗੇ ਆ। ਆਓ ਅੱਗੇ ਤੁਹਾਨੂੰ। ਉਹ ਕੱਲ੍ਹ ਵਾਲਾ ਮਾਲ ਕਿੱਥੇ ਲਾਇਆ? ਉਹ ਦੇਖੋ ਸਾਹਮਣੇ ਪੌੜੀਆਂ ਟਾਂਗਾਂ ਲੱਗੀਆਂ ਹੋਈਆਂ, ਸਾਰਾ ਨਵਾਂ ਮਾਲ ਆਇਆ ਕੱਲ।
ਹਾਂ ਹਾਂ।
ਹਾਂ।